ਦੋਸਤੋ, ਕੱਲ੍ਹ ਸੁਸ਼ੀਲ ਰਿੰਕੂ ਤੇ ਸੀਤਲ ਅੰਗੁਰਾਲ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ। ਸਾਡੇ ਬਹੁਤੇ ਲੋਕ ਇਸ ਤਰ੍ਹਾਂ ਜਸ਼ਨ ਮਨਾ ਰਹੇ ਨੇ ਜਿਵੇਂ ਉਹਨਾਂ ਦੇ ਘਰ 'ਚ ਕੋਈ ਵਿਆਹ ਰੱਖਿਆ ਹੋਵੇ, ਜਦ ਕਿ ਸਾਨੂੰ ਸੋਚਣਾ ਚਾਹੀਦਾ ਕਿ ਇਹ ਗੇਮ ਕਿੱਧਰੋਂ ਕਿੱਧਰ ਨੂੰ ਘੁੰਮ ਰਹੀ ਆ। ਇੱਕ ਬੰਦਾ ਮਿਹਨਤ ਕਰਕੇ ਅੱਗੇ ਆਉਂਦਾ ਤਾਂ ਜ਼ਰੂਰੀ ਨਹੀਂ ਹੁੰਦਾ ਉਹਦਾ ਪਾਰਟੀ ਬਦਲਣਾ, ਕਿਉਂਕਿ ਪਾਰਟੀ ਉਹਦੇ ਲਈ ਬਹੁਤੇ ਮਾਇਨੇ ਨਹੀਂ ਰਖਾਉਂਦੀ, ਉਹਦੇ ਲਈ ਮਾਇਨੇ ਰਖਾਉਂਦਾ ਉਹਦਾ ਕਿਰਦਾਰ। ਹਾਂ, ਪਾਰਟੀ ਦੀਆਂ ਨੀਤੀਆਂ ਕਿਸੇ ਹੱਦ ਤੱਕ ਜ਼ਿੰਮੇਵਾਰ ਹੁੰਦੀਆਂ ਨੇ, ਪਰ ਜਿਨ੍ਹਾਂ ਦੀ ਮੌਕੇ ਦੀ ਸਰਕਾਰ ਹੋਵੇ, ਜੇ ਉਸ ਪਾਰਟੀ ਨੂੰ ਬੰਦਾ ਛੱਡ ਕੇ ਜਾ ਰਿਹਾ ਤਾਂ ਇਹਦਾ ਮਤਲਬ ਹੈ ਵੀ ਉਹ ਜਾਂ ਤਾਂ ਬਹੁਤ ਵੱਡੀ ਤੰਗੀ 'ਚ ਸੀ ਇੱਥੇ, ਜਾਂ ਉਹਨੂੰ ਕੋਈ ਬਹੁਤ ਵੱਡਾ ਲਾਲਚ ਮਿਲ ਗਿਆ, ਉਦੋਂ ਵੱਡੀ ਸਰਕਾਰ ਨੇ ਕਿਸੇ ਨੇ ਆਪਣੇ ਹੱਥਾਂ 'ਚ ਲੈ ਲਿਆ। ਪਰ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ, ਇਹਦੇ 'ਚ ਇਹ ਹੁੰਦਾ ਕਿ ਕੋਈ ਪਾਰਟੀ ਬਣਦੀ ਆ, ਉਹ ਥੱਲੇ ਆਪਣੇ ਨਾਲ ਲੋਕਾਂ ਨੂੰ ਜੋੜਦੀ ਆ, ਉਹਨਾਂ ਦੇ ਵਿੱਚੋਂ ਟਿਕਟਾਂ ਦੇ ਕੇ ਉਹਨਾਂ ਲੋਕਾਂ ਨੂੰ ਅੱਗੇ ਲਿਆਂਦਾ ਜਾਂਦਾ ਤੇ ਉਹਦੇ 'ਚੋਂ ਕਈ ਬੰਦੇ ਚੰਗੇ ਲੀਡਰ ਬਣ ਜਾਂਦੇ ਆ ਜਿਹੜੇ ਸਮਾਜ ਦੇ ਲਈ, ਦੇਸ਼ ਦੇ ਲਈ, ਸਟੇਟ ਦੇ ਲਈ ਚੰਗਾ ਕੰਮ ਕਰਦੇ ਆ। ਪਰ ਮੈਂ ਪੰਜਾਬ ਦੇ ਵਿੱਚ ਦੇਖ ਰਿਹਾ, ਭਾਰਤ ਦੇ ਵਿੱਚ ਦੇਖ ਰਿਹਾ ਕਿ ਜਿਵੇਂ ਭਾਰਤੀ ਜਨਤਾ ਪਾਰਟੀ ਹੈ, ਇਹਦੇ ਵਿੱਚ ਜ਼ਿਆਦਾਤਰ ਲੀਡਰ ਕਾਂਗਰਸ ਦੇ ਵਿੱਚੋਂ ਲਿਆਂਦੇ ਹੋਏ ਨੇ। ਕਾਂਗਰਸ ਨੂੰ ਨਿੰਦ ਕੇ ਹੀ ਇਹ ਪਾਰਟੀ ਅੱਗੇ ਆਈ ਆ ਤੇ ਕਾਂਗਰਸ ਦੇ ਵਿੱਚੋਂ ਹੀ ਲੀਡਰ ਲਏ ਗਏ ਨੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਹੈ, ਹੁਣ ਜਿਹੜੇ ਅੱਠ ਕੈਂਡੀਡੇਟ ਖੜ੍ਹੇ ਕੀਤੇ ਆ, ਉਹਦੇ ਵਿੱਚੋਂ ਦੋ ਕੈਂਡੀਡੇਟ ਕਾਂਗਰਸ ਚੋਂ ਲਿਆਂਦੇ ਹੋਏ ਆ। ਇੱਕ ਤਾਂ ਗੁਰਪ੍ਰੀਤ ਸਿੰਘ ਜੀਪੀ ਹੈ, ਇੱਕ ਹੋਰ ਆ। ਜਿਹੜੇ ਹਜੇ ਪੰਜ ਖੜ੍ਹੇ ਕਰਨੇ ਆ, ਉਹਨਾਂ ਦੇ ਵਿੱਚੋਂ ਇੱਕ ਹੋਰ ਕਾਂਗਰਸ ਚੋਂ ਲਿਆਂਦਾ ਹੋਇਆ ਸੀ ਜਿਹੜਾ ਕੱਲ੍ਹ ਭੱਜ ਗਿਆ, ਸੁਸ਼ੀਲ ਕੁਮਾਰ ਰਿੰਕੂ। ਇਹਦੇ ਤੋਂ ਬਿਨਾਂ ਜਿਹੜੇ ਚਾਰ ਬਚਦੇ ਸੀ, ਉਹ ਕਾਂਗਰਸੀਆਂ ਤੇ ਨਿਗਾਹ ਸੀ ਕਿ ਕੋਈ ਨਾ ਕੋਈ ਅਸੀਂ ਪੱਟ ਲਈਏ। ਇੱਕ ਤਾਂ ਚੱਬੇਵਾਲ ਲਈ ਜਾਂਦਾ ਸੀ ਤੇ ਹੋਰ ਵੀ ਨਿਗਾਹ ਹੈਗੀ ਆ। ਪਰ ਜਦੋਂ ਲੋਕਾਂ ਦੁਆਰਾ ਪਾਈ ਹੋਈ ਵੋਟ ਦਾ ਸਹੀ ਭੁਗਤਾਨ ਨਹੀਂ ਹੁੰਦਾ, ਹੁਣ ਤੁਸੀਂ ਅਸੀਂ ਇਕੱਠੇ ਹੋ ਕੇ ਕਿਸੇ ਇੱਕ ਪਾਰਟੀ ਨੂੰ ਵੋਟ ਪਾਈ ਹੈ, ਪਰ ਉਹਦੇ ਉਲਟ ਦੂਜੀ ਪਾਰਟੀ ਜਿੱਤ ਰਹੀ ਹੈ, ਤਾਂ ਸਾਡੇ ਨਾਲ ਨਿਆਂ ਕਿਵੇਂ ਹੋ ਜੂ ਲੋਕਾਂ ਨਾਲ? ਮਤਲਬ ਹੀ ਨਹੀਂ ਬਣਦਾ। ਜਿਹੜਾ ਬੰਦਾ ਤੁਹਾਡਾ ਵਿਰੋਧੀ ਹੈ, ਜਿਹਨੂੰ ਪਤਾ ਕਿ ਤੁਸੀਂ ਉਹਨੂੰ ਵੋਟ ਨਹੀਂ ਪਾਈ, ਤੁਸੀਂ ਉਹਦੇ ਹੱਕ 'ਚ ਨਹੀਂ ਖੜ੍ਹੇ, ਤਾਂ ਉਹ ਬੰਦਾ ਈਵੀਐਮ 'ਚ ਹੇਰਾਫੇਰੀ ਕਰਕੇ ਜਿੱਤ ਗਿਆ, ਉਹ ਤੁਹਾਡਾ ਭਲਾ ਕਿੱਥੋਂ ਕਰ ਦੂਗਾ? ਇੰਡੀਆ ਦੇ ਸਿਰ ਪਚਵੰਜਾ ਲੱਖ ਕਰੋੜ ਰੁਪਏ ਦਾ ਕਰਜ਼ਾ ਸੀ, ਜਿਹੜਾ ਕਿ ਮੋਦੀ ਸਾਹਿਬ ਦੇ ਆਉਣ ਤੋਂ ਪਹਿਲਾਂ ਸੀ, ਤੇ ਮੋਦੀ ਸਾਹਿਬ ਦੇ ਆਉਣ ਤੋਂ ਬਾਅਦ ਦੋ ਲੱਖ ਪੰਜ ਹਜ਼ਾਰ ਕਰੋੜ ਰੁਪਏ ਦਾ ਹੋ ਗਿਆ, ਜਿਹੜੀ ਕਿ ਬਹੁਤ ਵੱਡੀ ਰਕਮ ਆ। ਲੋਕ ਕਹਿੰਦੇ ਆ ਕਾਂਗਰਸ ਨੇ ਸੱਤਰ ਸਾਲ ਰਾਜ ਕੀਤਾ, ਪਰ ਜਿਹੜਾ ਸੱਤਰ ਸਾਲਾਂ 'ਚ ਕਰਜ਼ਾ ਲਿਆ ਗਿਆ, ਜਿਹਦੇ 'ਚ ਹਾਲਾਂਕਿ ਹੋਰ ਸਰਕਾਰਾਂ ਵੀ ਸੀ ਕਾਂਗਰਸ ਤੋਂ ਬਿਨਾਂ, ਭਾਜਪਾ ਦੀ ਵੀ ਸੀ, ਈਵਨ ਕਿ ਸਤਾਹਠ ਸਾਲ ਜਿਹੜੇ ਪਹਿਲਾਂ ਲੰਘੇ ਬੀਜੇਪੀ ਤੋਂ ਬਿਨਾਂ, ਉਹਦੇ ਵਿੱਚ ਬੀਜੇਪੀ ਦੀਆਂ ਸਰਕਾਰਾਂ ਵੀ ਰਹੀਆਂ, ਹੋਰ ਵੀ ਰਹੀਆਂ, ਤਾਂ ਜਿੰਨਾ ਕਰਜ਼ਾ ਉਹਨਾਂ ਸੱਤਰ ਸਾਲਾਂ 'ਚ ਲਿਆ ਗਿਆ, ਸਤਾਹਠ ਸਾਲਾਂ 'ਚ ਲਿਆ ਗਿਆ, ਉਦੋਂ ਤਿੰਨ ਗੁਣਾ ਕਰਜ਼ਾ ਜ਼ਿਆਦਾ ਲੈ ਕੇ ਉਹ ਕਰਜ਼ੇ ਨੂੰ ਚੌਗੁਣਾ ਕਰਤਾ ਦਸ ਸਾਲਾਂ 'ਚ। ਲੋਕਾਂ ਨੂੰ ਜਿਹੜੀਆਂ ਰਿਆਇਤਾਂ ਮਿਲਦੀਆਂ ਸੀ ਉਹ ਖਤਮ ਕਰਤੀਆਂ। ਜਿਹੜਾ ਗੈਸ ਸਿਲੰਡਰ ਸਾਢੇ ਚਾਰ ਸੌ ਦਾ ਮਿਲਦਾ ਸੀ ਉਹ ਬਾਰਾਂ ਸੌ ਦਾ ਕਰਤਾ। ਜਿਹੜਾ ਡੀਜ਼ਲ ਪੈਟਰੋਲ ਜਦੋਂ ਇੱਕ ਸੌ ਤੀਹ ਬੈਰਲ, ਇੱਕ ਸੌ ਤੀਹ ਡਾਲਰ ਦੀ ਇੱਕ ਬੈਰਲ ਸੀ ਕੱਚੇ ਤੇਲ ਦੀ, ਉਦੋਂ ਡੀਜ਼ਲ ਸੱਤਰ ਰੁਪਏ ਮਿਲਦਾ ਸੀ, ਸੱਤਰ, ਬਹੱਤਰ, ਤਿਹੱਤਰ। ਉਸ ਤੋਂ ਬਾਅਦ ਉਹ ਅੱਧ ਤੋਂ ਘੱਟ ਕੇ ਆ ਗਿਆ ਕੱਚੇ ਰੇਟ ਦਾ ਤੇਲ, ਤੇ ਕੱਚੇ ਤੇਲ ਦਾ ਰੇਟ ਅੱਧ ਤੋਂ ਘੱਟ ਗਿਆ, ਪਰ ਕੀਮਤਾਂ ਇੰਨੀਆਂ ਵਧਾ ਦਿੱਤੀਆਂ ਗਈਆਂ। ਹੁਣ ਤੁਸੀਂ ਥਾਂ ਥਾਂ ਦੇਖੋਗੇ ਰਿਲਾਇੰਸ ਦੇ ਪੰਪ ਅੱਜ ਕੱਲ੍ਹ ਉਹ ਜੀਓ 'ਚ ਕਨਵਰਟ ਕਰ ਲਏ ਗਏ ਨੇ। ਇੱਕ ਏਸਰ ਦੇ ਸੀਗੇ ਅਡਾਨੀ ਸਾਹਿਬ ਦੇ, ਅੱਜ ਕੱਲ੍ਹ ਉਹ ਨਿਆਰਾ 'ਚ ਕਨਵਰਟ ਕਰ ਲਏ ਗਏ ਨੇ। ਕੀ ਇਹਨਾਂ ਦਾ ਕੋਈ ਜ਼ਿੰਮੇਵਾਰ ਹੈ? ਕਿਵੇਂ ਦੇਸ਼ ਸਿਰ ਕਰਜ਼ਾ ਐਡਾ ਵੱਡਾ ਹੋ ਗਿਆ, ਐਡੇ ਮੁਲਕ ਸਿਰ ਜਿਹਦੇ 'ਚ ਡੇਢ ਸੌ ਕਰੋੜ ਦੇ ਲਗਭਗ ਆਬਾਦੀ ਆ ਕਮਾਉਣ ਵਾਲੀ, ਉਹ ਮੁਲਕ ਕਿਵੇਂ ਕਰਜ਼ੇ 'ਚ ਡੁੱਬਦਾ ਜਾਂਦਾ? ਅਡਾਨੀ ਵਰਗੇ ਬੰਦੇ ਕਿਵੇਂ ਅੱਠ ਲੱਖ ਕਰੋੜ ਦੇ ਮਾਲਕ ਬਣ ਗਏ ਇਸ ਦੇਸ਼ ਦੇ ਵਿੱਚ? ਇਹ ਚਿੰਤਾ ਦਾ ਵਿਸ਼ਾ। ਕਾਰਲ ਮਾਰਕਸ ਨੂੰ ਜਿਹੜੇ ਬੰਦੇ ਪੜ੍ਹਦੇ ਆ ਉਹ ਜਾਣਦੇ ਆ ਵੀ ਉਸ ਬੰਦੇ ਦੀ ਲੜਾਈ ਇਸ ਚੀਜ਼ ਨਾਲ ਹੀ ਸੀ। ਹਾਲਾਂਕਿ ਮੈਂ ਉਹਦੇ ਵਿਚਾਰਾਂ ਨਾਲ ਬਹੁਤਾ ਸਹਿਮਤ ਨਹੀਂ ਹੈਗਾ ਕਈ ਗੱਲਾਂ ਤੇ, ਪਰ ਕੁਝ ਚੀਜ਼ਾਂ ਤੇ ਜ਼ਰੂਰ ਹੈ ਵੀ ਜਿਹੜਾ ਇਹ ਸਾਮਰਾਜਵਾਦ ਆ, ਇਹ ਫਾਂਸੀਵਾਦ ਜਿਹੜਾ ਚੱਲ ਰਿਹਾ, ਇਹ ਚੀਜ਼ਾਂ ਲੋਕਾਂ ਨੂੰ ਵਿਦਰੋਹ ਕਰਨ ਲਈ ਮਜਬੂਰ ਕਰਨਗੀਆਂ, ਪਰ ਜਦੋਂ ਨੂੰ ਲੋਕਾਂ ਨੇ ਉੱਠਣਾ ਉਦੋਂ ਨੂੰ ਦੱਬੇ ਕੁਚਲੇ ਲਤਾੜੇ ਮਾਰੇ ਬਹੁਤ ਜਾਣਗੇ। ਬਿਹਤਰ ਇਹ ਆ ਕਿ ਅਸੀਂ ਹੁਣ ਉੱਠ ਕੇ ਆਪਣੇ ਹੱਕਾਂ ਦੀ ਗੱਲ ਕਰੀਏ, ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠੀਏ, ਅਸੀਂ ਧਰਮ ਤੋਂ, ਜਾਤ ਪਾਤ ਤੋਂ, ਭਾਸ਼ਾ ਤੋਂ ਉੱਪਰ ਉੱਠ ਕੇ ਪੂਰੇ ਮੁਲਕ ਦੇ, ਪੂਰੀ ਮਨੁੱਖਤਾ ਦੇ ਹੱਕਾਂ ਦੀ ਗੱਲ ਕਰੀਏ, ਕੁਦਰਤ ਦੇ ਹੱਕਾਂ ਦੀ ਗੱਲ ਕਰੀਏ। ਜਿਹੜਾ ਕੁਦਰਤ ਦੇ ਖਿਲਾਫ ਸਿਰਜਣਾ ਕੀਤੀ ਜਾ ਰਹੀ ਹੈ ਡਿਜੀਟਲ ਯੁੱਗ ਦੇ ਵਿੱਚ, ਬਹੁਤ ਕੁਝ ਹੋ ਰਿਹਾ, ਕੁਦਰਤ ਨੂੰ ਬਰਬਾਦ ਕੀਤਾ ਜਾ ਰਿਹਾ, ਮਨੁੱਖੀ ਹੱਕਾਂ ਨੂੰ ਲੁੱਟਿਆ ਜਾ ਰਿਹਾ, ਤੁਹਾਡੀਆਂ ਪਾਈਆਂ ਵੋਟਾਂ ਦੀ ਵੈਲਿਊ ਜ਼ੀਰੋ ਹੋ ਰਹੀ ਹੈ, ਈਵੀਐਮ ਰਾਹੀਂ ਜਿੱਤਿਆ ਜਾ ਰਿਹਾ, ਤੁਹਾਡੇ ਵਿਰੋਧ ਕਰਨ ਤੇ ਤੁਹਾਨੂੰ ਜੇਲ੍ਹਾਂ 'ਚ ਸਿੱਟਿਆ ਜਾ ਰਿਹਾ, ਤੁਹਾਡੇ ਸੱਚ ਬੋਲਣ ਤੇ ਤੁਹਾਡੇ ਤੇ ਐਨਐਸਏ ਲਾਈ ਜਾ ਰਹੀ ਆ, ਤੁਹਾਡੇ ਸੱਚ ਬੋਲਣ ਤੇ ਤੁਹਾਡੇ ਵਿਰੁੱਧ ਭੱਦੀ ਸ਼ਬਦਾਵਲੀ ਨਾਲ ਕਮੈਂਟ ਕੀਤੇ ਜਾ ਰਹੇ ਨੇ। IT cell ਬਣਾਇਆ ਹੋਇਆ ਜਿਹੜਾ ਫੇਕ ਆਈਡੀਆਂ ਤੋਂ ਕੁਝ ਵੀ ਕਮੈਂਟ ਕਰਦਾ, ਉਸ ਤੋਂ ਬਾਅਦ ਤੁਸੀਂ ਥਾਣੇ ਚਲੇ ਜਾਓ, ਤੁਸੀਂ ਸਾਈਬਰ ਸੈੱਲ ਦੇ ਵਿੱਚ ਚਲੇ ਜਾਓ, ਕਿਤੇ ਤੁਹਾਡੀ ਸੁਣਵਾਈ ਨਹੀਂ ਹੈ। ਭਾਰਤ ਦੀ ਸੁਪਰੀਮ ਕੋਰਟ ਨੂੰ ਇਸ ਚੀਜ਼ ਤੇ ਕਾਨੂੰਨ ਬਣਾਉਣਾ ਚਾਹੀਦਾ, ਸਟ੍ਰਿਕਟਲੀ IT cell ਬੰਦ ਕਰਨਾ ਚਾਹੀਦਾ। ਜਿਸ ਤਰ੍ਹਾਂ ਜਿਵੇਂ ਹੁਣ ਇਲੈਕਟੋਰਲ ਬੌਂਡ ਬੰਦ ਕੀਤਾ ਗਿਆ, ਉਸੇ ਤਰ੍ਹਾਂ IT cell ਬੰਦ ਹੋਵੇ। ਜਿਹੜਾ ਵੀ ਬੰਦਾ ਫੇਕ ਆਈਡੀ ਤੋਂ ਪੋਸਟ ਪਾਉਂਦਾ ਉਹ ਬੰਦੇ ਨੂੰ ਨਾਲ ਦੀ ਨਾਲ ਸਜ਼ਾ ਹੋਵੇ ਤੇ ਜਿਹੜਾ ਬੰਦਾ ਉਹ ਤੋਂ ਪਵਾ ਰਿਹਾ ਉਹ ਤੇ ਵੀ ਮੁਕੱਦਮਾ ਦਰਜ ਹੋਵੇ। ਇਹ ਚੀਜ਼ਾਂ ਅਗਰ ਹੋਣਗੀਆਂ ਤਾਂ ਸਾਡਾ ਸਮਾਜ ਕੁਝ ਸੁਧਾਰ ਵੱਲ ਜਾ ਸਕਦਾ।
ਸੋ ਅਸੀਂ ਐਵੇਂ ਨਾ ਭੰਗੜੇ ਪਾਈਏ ਕਿ ਆ ਫਲਾਨਾ ਛੱਡ ਕੇ ਵਗ ਗਿਆ, ਢਿਮਕਾ ਛੱਡ ਕੇ ਵਗ ਗਿਆ। ਇਹ ਤਾਂ ਉਹ ਲੋਕ ਨੇ ਜਿਹੜੇ ਆਪਣੇ ਮਾਂ ਪਿਓ ਦੇ ਨਹੀਂ ਹੋ ਸਕਦੇ। ਅੱਗੇ ਮੈਂ ਕੋਈ ਸ਼ਬਦ ਨਹੀਂ ਕਹੂੰਗਾ ਮਾੜਾ। ਇਹ ਲੋਕ ਮੌਕੇ ਤੇ ਲੋੜ ਪੈਣ ਤੇ ਆਪਣੇ ਮਾਂ ਪਿਓ ਨੂੰ ਵੇਚ ਸਕਦੇ ਆ। ਮੈਂ ਤੇ ਤੁਸੀਂ ਇਹਨਾਂ ਦੇ ਕੁਛ ਨਹੀਂ ਲੱਗਦੇ। ਇਸ ਲਈ ਇਹਨਾਂ ਲੋਕਾਂ ਪਿੱਛੇ ਨਾ ਬਾਹਲੇ ਭੱਜੋ। ਕਈ ਆਪਣੇ ਆਪ ਨੂੰ ਭਮੱਕੜ ਸਮਝੀ ਜਾਂਦੇ ਆ, ਕਈ ਕਹਿੰਦੇ ਅਸੀਂ ਪੱਕੇ ਕਾਂਗਰਸੀ ਆ, ਪੱਕੇ ਅਕਾਲੀ ਆ, ਕੋਈ ਕਹਿੰਦੇ ਅਸੀਂ ਪੱਕੇ ਬੀਜੇਪੀ ਵਾਲੇ ਆ, ਪੱਕੇ ਝਾੜੂ ਵਾਲੇ ਆ। ਤੁਸੀਂ ਕੁਛ ਵੀ ਪੱਕੇ ਨਹੀਂ ਹੈਗੇ। ਆ ਜਿਹੜਾ ਬੀ ਲੈਣ ਗਿਆ ਸੀ ਜਲੰਧਰ, ਪੀਲੀਆਂ ਪੱਗਾਂ ਬੰਨ੍ਹ ਕੇ ਉੱਥੇ ਜਾਅਲੀ ਵੋਟਾਂ ਪਵਾਉਂਦੇ ਫਿਰਦੇ ਸੀਗੇ, ਉਹ ਹੁਣ ਪਿੱਟਦਾ ਨਥਾਣੇ ਪਿੰਡ ਦਾ। ਉਹ ਨਥਾਣੇ ਉਹ ਕਹਿੰਦਾ ਨਗਰ ਕੌਂਸਲ ਦਾ ਮੈਂਬਰ ਆ ਉਹ, ਉੱਥੇ ਪੰਚਾਇਤੀ ਜਗ੍ਹਾ ਤੇ ਨਜਾਇਜ਼ ਕਬਜ਼ੇ ਹੋ ਰਹੇ ਨੇ। ਉਹ ਕਹਿੰਦਾ ਜੇ ਮੈਂ ਹਟਾਉਣ ਦੀ ਕੋਸ਼ਿਸ਼ ਕੀਤੀ ਆ ਅਸੀਂ ਨਗਰ ਕੌਂਸਲ ਵੱਲੋਂ, ਤਾਂ ਕਹਿੰਦਾ ਮੇਰੇ ਤੇ ਪਰਚਾ ਪਾਇਆ ਜਾ ਰਿਹਾ, ਥਾਣੇ 'ਚ ਸੱਦ ਕੇ ਜਲੀਲ ਕੀਤਾ ਜਾ ਰਿਹਾ। ਨਥਾਣਾ ਪਿੰਡ ਆ ਭੁੱਚੋ ਦੇ ਨੇੜੇ, ਬਠਿੰਡਾ ਬਰਨਾਲਾ ਰੋਡ ਤੇ। ਉੱਥੇ ਮੇਲਾ ਲੱਗਦਾ ਬਹੁਤ ਭਾਰੀ, ਜਿੱਥੇ ਚਾਰ ਦਿਨ ਇਕੱਠ ਹੁੰਦਾ। ਹੁਣ ਉੱਥੇ ਦੀਆਂ ਗਲੀਆਂ ਪਾਣੀ ਨਾਲ ਭਰੀਆਂ ਪਈਆਂ ਨੇ ਉਹਨਾਂ ਲੋਕਾਂ ਦਾ ਜਲੂਸ ਕਢਾਉਣ ਲਈ। ਇਹ ਉਹੀ ਭਮੱਕੜ ਨੇ ਜਿਹੜੇ ਕਹਿੰਦੇ ਸੀ ਅਸੀਂ ਜਾਨ ਵਾਰ ਦਾਂਗੇ। ਉਹ ਕਹਿੰਦਾ ਅਸੀਂ ਕਰਨਾਟਕ ਤੱਕ ਜਾਂਦੇ ਰਹੇ ਹਾਂ, ਅਸੀਂ ਗੁਜਰਾਤ 'ਚ ਜਾ ਕੇ ਪ੍ਰਚਾਰ ਕਰਦੇ ਰਹੇ ਹਾਂ। ਯੂਜ਼ ਐਂਡ ਥਰੋ the policy, ਉਹਨਾਂ ਲੋਕਾਂ ਤੋਂ ਕੰਮ ਵੀ ਲਿਆ, ਉਹਨਾਂ ਦਾ ਕੰਮ ਛੁਡਾਇਆ, ਉਹਨਾਂ ਦਾ ਪੈਸੇ ਪੱਖੋਂ ਵੀ ਨੁਕਸਾਨ ਹੋਇਆ ਹੋਊ, ਪਰ ਫੋਕੀ ਚੌਧਰ ਦੇ ਮਾਰਿਆਂ ਨੇ ਉਹਨਾਂ ਨੇ ਵੀ ਜਾਇਜ਼ ਨਜਾਇਜ਼ ਸਭ ਕੁਝ ਕੀਤਾ ਤੇ ਅੱਜ ਜਦੋਂ ਆਪਣੇ ਤੇ ਬਣੀ ਆ, ਹੁਣ ਪਿੱਟਦੇ ਫਿਰਦੇ ਆ। ਸੋ ਭਰਾਓ, ਇਹਨਾਂ ਨੂੰ ਬਾਹਲਾ ਨਾ ਸੋਚੋ, ਤੁਸੀਂ ਕੋਈ ਇਹਨਾਂ ਦੇ ਸਕੇ ਨਹੀਂ। ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ ਕਹੋ। ਬਹੁਤ ਧੰਨਵਾਦ।